ਸੁਨਾਮ ਸ਼ਹੀਦ ਊਧਮ ਸਿੰਘ ਜੀਆਂ ਦਾ ਸ਼ਹਿਰ ਹੈ ਤੇ ਬਿਲਕੁਲ ਰੇਲਵੇ ਸਟੇਸ਼ਨ ਦੇ ਸਾਹਮਣੇ ਇਹ ਇੱਕ ਵਿਰਾਸਤੀ ਦਰਵਾਜ਼ਾ ਸੀਗਾ, ਜਿਹੜਾ ਕਿ 110 ਸਾਲ ਪੁਰਾਣਾ ਸੀਗਾ। ਫੂਲਕੀਆਂ ਮਿਸਲ ਸੀ ਜਿਹੜੀ, ਉਹਦੇ ਡਿਜ਼ਾਈਨ ਮੁਤਾਬਕ ਬਣਿਆ ਹੋਇਆ ਸੀਗਾ। ਪੁਰਾਤੱਤਵ ਵਿਭਾਗ ਨੂੰ, ਟੂਰਿਜ਼ਮ ਵਿਭਾਗ ਨੂੰ ਅਸੀਂ ਲੂਪ 'ਚ ਲਿਆ। 36 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦੀ ਰਿਸਟੋਰੇਸ਼ਨ ਹੈ ਜਿਹੜੀ ਉਹ ਹੋਈ ਹੈ। ਇਮਾਰਤਾਂ ਨੇ ਜਿਹੜੀਆਂ ਉਹ ਸਾਡੇ ਬਜ਼ੁਰਗਾਂ ਵਾਂਗੂ ਹੁੰਦੀਆਂ ਨੇ ਤੇ ਜੇ ਬਜ਼ੁਰਗਾਂ ਨੂੰ ਜਿਵੇਂ ਸੰਭਾਲਣਾ ਜ਼ਰੂਰੀ ਹੈ, ਉਵੇਂ ਵਿਰਾਸਤੀ ਇਮਾਰਤਾਂ ਨੂੰ ਵੀ ਸੰਭਾਲਣਾ ਜ਼ਰੂਰੀ ਹੈ। ਹੋ ਸਕਦਾ ਕਦੇ ਕਿਸੇ ਸਮੇਂ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਹੋਣੀਂ ਰੇਲਵੇ ਸਟੇਸ਼ਨ ਤੇ ਉਤਰ ਕੇ ਇਸ ਦਰਵਾਜ਼ੇ ਵਿੱਚ ਦੀ ਨਿਕਲੇ ਹੋਣ। 5-4 ਮਹੀਨੇ ਦੀ, 6 ਮਹੀਨੇ ਦੀ ਤੁਹਾਨੂੰ ਤਕਲੀਫ ਦਿੱਕਤ ਜ਼ਰੂਰ ਹੈ, ਪਰ ਉਹ ਤੋਂ ਬਾਅਦ ਉਹਨਾਂ ਮੇਰੇ ਵੀਰਾਂ ਨੂੰ ਇੱਥੇ ਬਿਠਾਵਾਂਗੇ ਤਾਂ ਕਿ ਉਹਨਾਂ ਦੇ ਵੀ ਕਿਸੇ ਰੋਜ਼ਗਾਰ ਦਾ ਨੁਕਸਾਨ ਨਾ ਹੋਵੇ, ਕਿਉਂਕਿ ਲੋਕ ਜਿੱਥੇ ਭਗਵੰਤ ਮਾਨ ਸਰਕਾਰ ਦੇ ਪਿਛਲੇ 3.75 ਸਾਲਾਂ ਦੇ ਕੰਮਾਂ ਤੋਂ ਬੇਹੱਦ ਖੁਸ਼ ਨੇ, ਉੱਥੇ ਹੀ ਹਰਮੀਤ ਸਿੰਘ ਸੰਧੂ ਪਹਿਲਾਂ ਵੀ ਤਿੰਨ ਵਾਰੀ ਐਮਐਲਏ ਰਹਿ ਚੁੱਕੇ, ਉਹਨਾਂ ਦਾ ਵੀ ਬੜਾ ਵਧੀਆ ਕਿਰਦਾਰ ਰਿਹਾ ਹੈ, ਲੋਕਾਂ ਦੇ ਨਾਲ ਜੁੜੇ ਹੋਏ ਨੇ।
ਕਿਸੇ ਸਮੇਂ ਸ਼ਹਿਰ ਸੁਨਾਮ ਦੀ ਸ਼ਾਨ ਵਜੋਂ ਜਾਣੇ ਜਾਂਦੇ 110 ਸਾਲ ਪੁਰਾਣੇ ਵਿਰਾਸਤੀ ਦਰਵਾਜ਼ੇ ਦੀ ਪੁਰਾਤਨ ਦਿੱਖ ਅਤੇ ਸ਼ਾਨੋ ਸ਼ੌਕਤ ਮੁੜ ਬਹਾਲ ਹੋ ਗਈ ਹੈ। ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵਿਸ਼ੇਸ਼ ਉਪਰਾਲੇ ਸਦਕਾ ਇਸ ਦੀ 36 ਲੱਖ ਰੁਪਏ ਦੀ ਲਾਗਤ ਨਾਲ ਪੂਰੀ ਤਰ੍ਹਾਂ ਕਾਇਆ ਕਲਪ ਕਰਨ ਉਪਰੰਤ ਇਸ ਨੂੰ ਲੋਕ ਅਰਪਿਤ ਕਰ ਦਿੱਤਾ ਗਿਆ। ਇਸ ਦਾ ਉਦਘਾਟਨ ਸ਼੍ਰੀ ਅਮਨ ਅਰੋੜਾ ਵੱਲੋਂ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਸ਼ਹਿਰ ਵਾਸੀਆਂ ਦੀ ਹਾਜ਼ਰੀ ਦੇ ਵਿੱਚ ਕੀਤਾ ਗਿਆ। ਇਸ ਦਰਵਾਜ਼ੇ ਦੇ ਮੁੜ ਖੁੱਲ੍ਹਣ ਦੇ ਨਾਲ ਸ਼ਹਿਰ ਵਾਸੀਆਂ ਦੇ ਵਿੱਚ ਬਹੁਤ ਉਤਸ਼ਾਹ ਵੀ ਵੇਖਿਆ ਗਿਆ। ਉਹਨਾਂ ਦੇ ਵੱਲੋਂ ਲੱਡੂ ਅਤੇ ਮਠਿਆਈਆਂ ਵੰਡੀਆਂ ਗਈਆਂ। ਇਸ ਮੌਕੇ ਸੰਖੇਪ ਪਰ ਪ੍ਰਭਾਵਸ਼ਾਲੀ ਸਮਾਗਮ ਨੂੰ ਸੰਬੋਧਨ ਕਰਦਿਆਂ ਸ਼੍ਰੀ ਅਮਨ ਅਰੋੜਾ ਨੇ ਕਿਹਾ, ਸੁਨਾਮ ਇੱਕ ਵਿਰਾਸਤੀ ਸ਼ਹਿਰ ਹੈ। ਇਸ ਸ਼ਹਿਰ ਦਾ ਬੜਾ ਗੌਰਵਮਈ ਅਤੇ ਪੁਰਾਤਨ ਇਤਿਹਾਸ ਹੈ, ਪਰ ਇਸ ਸ਼ਹਿਰ ਦੇ ਨਾਲ ਲੰਬਾ ਸਮਾਂ ਅਣਦੇਖੀ ਹੁੰਦੀ ਰਹੀ ਹੈ, ਜਿਸ ਕਾਰਨ ਇੱਥੋਂ ਦੀਆਂ ਵਿਰਾਸਤੀ ਇਮਾਰਤਾਂ ਬਹੁਤ ਖਸਤਾ ਹਾਲਤ ਵਿੱਚ ਚਲੀਆਂ ਗਈਆਂ ਨੇ। ਇਸ ਦਰਵਾਜ਼ੇ ਦੀ ਹਾਲਤ ਇੰਨੀ ਖਸਤਾ ਹੋ ਗਈ ਹੈ ਕਿ ਨਾਲ ਲੱਗਦੀਆਂ ਕਈ ਦੁਕਾਨਾਂ ਅਤੇ ਦੁਕਾਨਦਾਰਾਂ ਦੀ ਜਾਨ ਨੂੰ ਖਤਰਾ ਬਣਿਆ ਰਹਿੰਦਾ ਹੈ। ਉਹਨਾਂ ਕਿਹਾ ਕਿ ਇਹ ਸ਼ਹਿਰ ਪ੍ਰਸਿੱਧ ਆਜ਼ਾਦੀ ਘੁਲਾਟੀਏ ਸ਼ਹੀਦ ਊਧਮ ਸਿੰਘ ਦਾ ਸ਼ਹਿਰ ਹੈ। ਹੋ ਸਕਦਾ ਹੈ ਕਦੇ ਊਧਮ ਸਿੰਘ ਜੀ ਨਾਲ ਲੱਗਦੇ ਰੇਲਵੇ ਸਟੇਸ਼ਨ ਉੱਤੇ ਉਤਰ ਕੇ ਇਸ ਦਰਵਾਜ਼ੇ ਰਾਹੀਂ ਗੁਜ਼ਰੇ ਹੋਣ। ਇਸ ਕਰਕੇ ਅਜਿਹੀਆਂ ਇਤਿਹਾਸਿਕ ਥਾਵਾਂ ਨੂੰ ਸੰਭਾਲਣਾ ਸਾਡੀ ਜ਼ਿੰਮੇਵਾਰੀ ਹੈ। ਸੰਗਰੂਰ ਤੋਂ ਬਿਊਰੋ ਰਿਪੋਰਟ, Ludhiana Live.
ਦੇਖੋ, ਸੁਨਾਮ ਇੱਕ ਵਿਰਾਸਤੀ ਸ਼ਹਿਰ ਹੈ, ਬੜਾ ਪੁਰਾਤਨ ਇਤਿਹਾਸ ਹੈ, ਬੜਾ ਗੌਰਵਮਈ ਇਤਿਹਾਸ ਹੈ ਔਰ ਇਸ ਇਤਿਹਾਸ ਦੇ ਨਾਲ ਲੰਬਾ ਸਮਾਂ ਅਣਦੇਖੀ ਜਿਹੜੀ ਉਹ ਹੁੰਦੀ ਰਹੀ। ਵਿਰਾਸਤੀ ਇਮਾਰਤਾਂ ਨੇ ਜਿਹੜੀਆਂ ਬਿਲਡਿੰਗਸ ਨੇ, ਉਹਨਾਂ ਦੀ ਅਣਦੇਖੀ ਹੁੰਦੀ ਰਹੀ, ਜਿਹਦੀ ਵਜ੍ਹਾ ਕਰਕੇ ਉਹ ਬੜੀ ਖਸਤਾ ਹਾਲਤ ਦੇ ਵਿੱਚ ਪਹੁੰਚ ਗਈਆਂ ਸੀਗੀਆਂ। ਸੁਨਾਮ ਸ਼ਹੀਦ ਊਧਮ ਸਿੰਘ ਜੀਆਂ ਦਾ ਸ਼ਹਿਰ ਹੈ ਤੇ ਬਿਲਕੁਲ ਰੇਲਵੇ ਸਟੇਸ਼ਨ ਦੇ ਸਾਹਮਣੇ ਇਹ ਇੱਕ ਵਿਰਾਸਤੀ ਦਰਵਾਜ਼ਾ ਸੀਗਾ, ਜਿਹੜਾ ਕਿ 110 ਸਾਲ ਪੁਰਾਣਾ ਸੀਗਾ। ਫੂਲਕੀਆਂ ਮਿਸਲ ਸੀ ਜਿਹੜੀ, ਉਹਦੇ ਡਿਜ਼ਾਈਨ ਮੁਤਾਬਕ ਬਣਿਆ ਹੋਇਆ ਸੀਗਾ ਔਰ ਕਿਲ੍ਹਾ ਮੁਬਾਰਕ ਦਾ ਜੋ ਜੋ ਡਿਜ਼ਾਈਨ ਸੀਗਾ ਉਸ ਸਮੇਂ ਚੱਲਦਾ ਸੀਗਾ, ਉਹਦੇ ਮੁਤਾਬਕ ਇਹ ਬਣਿਆ ਸੀ। ਪਰ ਪਹਿਲਾਂ ਦੀਆਂ ਸਰਕਾਰਾਂ ਨੇ ਇਹਦੇ ਉੱਪਰ ਗੌਰ ਨਹੀਂ ਕੀਤੀ ਹੈਗੀ। ਤੇ ਜਦੋਂ ਆਪਣੀ ਸਰਕਾਰ ਬਣੀ, ਮੈਂ ਉਸ ਸਮੇਂ ਵਿਜ਼ਿਟ ਕਰਕੇ ਗਿਆ ਤੇ ਮੇਰੀ ਕੋਸ਼ਿਸ਼ ਸੀ ਕਿ ਇਹਦੀ ਦਿੱਖ ਜਿਵੇਂ ਜੋ ਉਸ ਸਮੇਂ ਸੀ 110 ਸਾਲ ਪਹਿਲਾਂ, ਉਹਦੇ ਮੁਤਾਬਕ ਬਣਾਈ ਜਾਵੇ। ਪੁਰਾਤੱਤਵ ਵਿਭਾਗ ਨੂੰ, ਟੂਰਿਜ਼ਮ ਵਿਭਾਗ ਨੂੰ ਅਸੀਂ ਲੂਪ 'ਚ ਲਿਆ। 36 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦੀ ਰਿਸਟੋਰੇਸ਼ਨ ਹੈ ਜਿਹੜੀ ਉਹ ਹੋਈ ਹੈ। ਬਿਲਕੁਲ ਜਿਵੇਂ ਪਹਿਲਾਂ ਸੀ, ਪੂਰੀ ਚੂਨੇ ਦੇ ਵਿੱਚ ਇਹਦੀ ਜਿਹੜੀ ਚਿਣਾਈ ਹੈ ਉਹ ਹੋਈ ਹੈ ਔਰ ਅਗਲੇ ਤਕਰੀਬਨ 100, 125, 150 ਸਾਲ ਦੇ ਲਈ ਇਹਨੂੰ ਬਿਲਕੁਲ ਪੁਰਾਣੇ ਦਿੱਖ ਮੁਤਾਬਕ ਇਹਨੂੰ ਦਰੁਸਤ ਕਰ ਦਿੱਤਾ ਗਿਆ ਹੈ। ਇਹ ਸ਼ਹਿਰ ਕਿਉਂਕਿ ਸ਼ਹੀਦ ਊਧਮ ਸਿੰਘ ਜੀ ਦਾ ਸ਼ਹਿਰ ਹੈ ਔਰ ਵਿਰਾਸਤੀ ਇਮਾਰਤਾਂ ਨੇ ਜਿਹੜੀਆਂ ਉਹ ਸਾਡੇ ਬਜ਼ੁਰਗਾਂ ਵਾਂਗੂ ਹੁੰਦੀਆਂ ਨੇ, ਤੇ ਜੇ ਬਜ਼ੁਰਗਾਂ ਨੂੰ ਜਿਵੇਂ ਸੰਭਾਲਣਾ ਜ਼ਰੂਰੀ ਹੈ, ਉਵੇਂ ਵਿਰਾਸਤੀ ਇਮਾਰਤਾਂ ਨੂੰ ਵੀ ਸੰਭਾਲਣਾ ਜ਼ਰੂਰੀ ਹੈ। ਹੋ ਸਕਦਾ ਕਦੇ ਕਿਸੇ ਸਮੇਂ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਹੋਣੀ ਰੇਲਵੇ ਸਟੇਸ਼ਨ ਤੇ ਉਤਰ ਕੇ ਇਸ ਦਰਵਾਜ਼ੇ ਵਿੱਚ ਦੀ ਨਿਕਲੇ ਹੋਣ। ਸੋ ਇਹੋ ਜਿਹੀਆਂ ਚੀਜ਼ਾਂ ਨੂੰ ਆਪਾਂ ਗਵਾ ਨਹੀਂ ਸਕਦੇ ਹੈਗੇ। ਸੋ ਇਹ ਇਸੇ ਸੋਚ ਦੇ ਨਾਲ ਮੇਰੀ ਇੱਛਾ ਸੀ ਕਿ ਚਾਹੇ ਸਮਾਂ ਵੱਧ ਲੱਗ ਜੇ, ਪੈਸੇ ਵੱਧ ਲੱਗ ਜਾਣ, ਪਰ ਦਿੱਖ ਹੈ ਜਿਹੜੀ ਉਹ ਬਿਲਕੁਲ 110 ਸਾਲ ਪੁਰਾਣੀ ਹੈ ਜਿਹੜੀ, ਉਹਦੇ ਮੁਤਾਬਕ ਕੀਤੀ ਜਾਵੇ। ਇਹਦੇ ਵਿੱਚ ਸਾਡੇ ਤਕਰੀਬਨ ਤਿੰਨ ਚਾਰ ਛੋਟੇ ਸਾਡੇ ਦੁਕਾਨਦਾਰ ਵੀਰ ਸੀਗੇ, ਉਹਨਾਂ ਦੀ ਜਾਨ ਦਾ ਵੀ ਖਤਰਾ ਬਣਿਆ ਹੋਇਆ ਸੀਗਾ ਕਿਉਂਕਿ ਡਿਗੂ ਡਿਗੂ ਕਰਦੀ ਸੀਗੀ ਇਮਾਰਤ ਇਹ। ਤੇ ਉਹਨਾਂ ਨੂੰ ਵੀ ਇਹੀ ਕਿਹਾ ਕਿ ਭਾਈ 5-4 ਮਹੀਨੇ ਦੀ, 6 ਮਹੀਨੇ ਦੀ ਤੁਹਾਨੂੰ ਤਕਲੀਫ ਦਿੱਕਤ ਜ਼ਰੂਰ ਹੈ, ਪਰ ਉਹ ਤੋਂ ਬਾਅਦ ਉਹਨਾਂ ਮੇਰੇ ਵੀਰਾਂ ਨੂੰ ਇੱਥੇ ਬਿਠਾਵਾਂਗੇ ਤਾਂ ਕਿ ਉਹਨਾਂ ਦੇ ਵੀ ਕਿਸੇ ਰੋਜ਼ਗਾਰ ਦਾ ਨੁਕਸਾਨ ਨਾ ਹੋਵੇ।
ਰਾਜਾ ਵੜਿੰਗ ਤੇ ਪਰਚਾ ਦਰਜ ਹੋ ਗਿਆ, ਉਹਨੂੰ ਲੈ ਕੇ ਕੀ ਕਹੋਗੇ?
ਦੇਖੋ, ਜਦੋਂ ਕੋਈ ਗਲਤ ਬਿਆਨਬਾਜ਼ੀਆਂ ਤੁਸੀਂ ਕਰੋਗੇ, ਬਦਜ਼ੁਬਾਨੀ ਕਰੋਗੇ ਕਿਸੇ ਸ਼ੀਰਸ਼ ਵਿਅਕਤੀ ਵਾਸਤੇ, ਕਿਸੇ ਲੀਡਰ ਵਾਸਤੇ, ਔਰ ਖਾਸ ਤੌਰ ਤੇ ਉਹਦੇ ਰੰਗ ਨੂੰ, ਉਹਦੇ ਮਜ਼ਹਬ ਨੂੰ, ਉਹਦੀ ਜਾਤੀ ਨੂੰ ਲੈ ਕੇ, ਤੇ ਫਿਰ ਮੈਂ ਸਮਝਦਾ ਕਿ ਜਦੋਂ ਭਾਵਨਾਵਾਂ ਆਹਤ ਹੁੰਦੀਆਂ ਨੇ ਤੇ ਫਿਰ ਪਰਚੇ ਤਾਂ ਦਰਜ ਹੁੰਦੇ ਹੀ ਨੇ। ਮੈਂ ਰਾਜਾ ਵੜਿੰਗ ਨੂੰ ਮੈਂ ਅਪੀਲ ਕਰੂੰਗਾ ਕਿ ਤੁਸੀਂ ਬੜੇ ਸਤਿਕਾਰਯੋਗ ਅਹੁਦੇ ਤੇ ਹੋ, ਕਾਂਗਰਸ ਪਾਰਟੀ ਦੇ ਤੁਸੀਂ ਪੰਜਾਬ ਦੇ ਪ੍ਰਧਾਨ ਹੋ, ਕੁਝ ਵੀ ਬੋਲਣ ਤੋਂ ਪਹਿਲਾਂ ਚਾਰ ਵਾਰੀ ਸੋਚੋ। ਇਹ ਕੋਈ ਤਰੀਕਾ ਥੋੜ੍ਹੀ ਹੈ ਕਿ ਕੁਝ ਵੀ ਬੋਲ ਦੋ, ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਮਾਰ ਦੋ ਤੇ ਮੁੜ ਕੇ ਫਿਰ ਮਾਫੀਆਂ ਮੰਗਦੇ ਫਿਰੋ। ਇਹ ਕੰਮ ਥੋੜ੍ਹਾ ਚੱਲਦਾ ਹੁੰਦਾ ਹੈ।
ਤਰਨਤਾਰਨ ਚੋਣਾਂ ਨੂੰ ਲੈ ਕੇ ਕੀ ਰਣਨੀਤੀ ਇਸ ਵਾਰ?
ਤਰਨਤਾਰਨ ਦੀ ਚੋਣ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਲਈ, ਸਾਡੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਲਈ ਤਰਨਤਾਰਨ ਦੇ ਲੋਕ ਨੇ ਜਿਹੜੇ ਵੋਟਰ ਨੇ ਉਹ ਲੜ ਰਹੇ ਨੇ, ਕਿਉਂਕਿ ਲੋਕ ਜਿੱਥੇ ਭਗਵੰਤ ਮਾਨ ਸਰਕਾਰ ਦੇ ਪਿਛਲੇ 3.75 ਸਾਲਾਂ ਦੇ ਕੰਮਾਂ ਤੋਂ ਬੇਹੱਦ ਖੁਸ਼ ਨੇ, ਉੱਥੇ ਹੀ ਹਰਮੀਤ ਸਿੰਘ ਸੰਧੂ ਪਹਿਲਾਂ ਵੀ ਤਿੰਨ ਵਾਰੀ ਐਮਐਲਏ ਰਹਿ ਚੁੱਕੇ, ਉਹਨਾਂ ਦਾ ਵੀ ਬੜਾ ਵਧੀਆ ਕਿਰਦਾਰ ਰਿਹਾ ਹੈ, ਲੋਕਾਂ ਦੇ ਨਾਲ ਜੁੜੇ ਹੋਏ ਨੇ। ਸੋ ਉਹ ਲੜਾਈ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਘੱਟ ਤੇ ਸਾਡੇ ਲਈ, ਸਾਡੇ ਉਮੀਦਵਾਰ ਦੇ ਲਈ ਹਲਕੇ ਦੇ ਲੋਕ ਨੇ ਜਿਹੜੇ ਉਹ ਅਗਾਂਹ ਹੋ ਕੇ ਲੜ ਰਹੇ ਨੇ।